ਸੋ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜਿਹੜੇ ਕਿ ਰੇਲਵੇ ਸਬੰਧੀ ਪੰਜਾਬ ਦੇ ਲਈ ਇਸ਼ੂ ਖਾਸ ਤੌਰ ਆਪਣੇ ਜ਼ਿਲ੍ਹੇ ਦੇ ਤੇ ਆਪਣੇ ਕੌਨਸ਼ੀਅੰਸੀ ਦੇ ਕਿਉਂਕਿ ਸਾਡੇ ਬਹੁਤ ਹੀ ਪਵਿੱਤਰ ਬਾਬਾ ਬੁੱਢਾ ਜੀ ਉਹਨਾਂ ਦੀ ਧਰਤੀ ਦੇ ਲਈ ਖਾਸ ਦੋ ਤਿੰਨ ਗੱਲਾਂ ਹੈ ਜਿਹੜੀਆਂ ਉਹ ਧਾਰੀਵਾਲ ਸਾਹਿਬ ਨੇ ਕੀਤੀਆਂ ਏ ਉਹਦੇ ਬਾਰੇ ਪਹਿਲਾਂ ਜ਼ਰੂਰ ਦੱਸਣਗੇ ਵੀ ਕਿਹੜੀ ਕਿਹੜੀ ਗੱਲ ਆ ਜਿਹੜੀ ਉਹ ਇਹੰਨੇ ਅੱਜ ਉਹ ਕੰਮ ਜਿਹੜਾ ਕੀਤਾ ਏ ਮੈਂ ਇੱਕ ਤਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਮੈਂ ਸਾਡੇ ਪੰਜਾਬ ਦੇ ਸਾਡੇ ਮੰਤਰੀ ਪੰਜਾਬ ਦੇ ਮੰਤਰੀ ਹਿੰਦੁਸਤਾਨ ਦੇ ਮੰਤਰੀ ਰੇਲਵੇ ਮੰਤਰੀ ਸਦਾ ਜਮਨੀ ਸਿੰਘ ਬਿੱਟੂ ਜੀ ਨੂੰ ਮਿਲਿਆ ਤੇ ਮੈਂ ਇਹਨਾਂ ਨੂੰ ਦੱਸਿਆ ਕਿ ਰਮਦਾਸ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦੀ ਬਹੁਤ ਪਵਿੱਤਰ ਧਰਤੀ ਆ ਇੱਕ ਤੇ ਉੱਥੋਂ ਦਾ ਰੇਲਵੇ ਸਟੇਸ਼ਨ ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦਾ ਬੜਿਆਂ ਸੀਗਾ ਉਹ ਡਿੱਗ ਗਿਆ ਉਹਦਾ ਪਲੇਟਫਾਰਮ ਵੀ ਖਲਾਬ ਹੋ ਗਿਆ ਉੱਥੇ ਬੜੀਆਂ ਦਸਤਕਰਾਵਾਂ ਜਿਹੜੀਆਂ ਵਾਪਸ ਦੀਆਂ ਪਹਿਲਾਂ ਤੇ ਉਹਦੇ ਲਈ ਇਹਨਾਂ ਨੇ ਸਹਿਮਤੀ ਦਿੱਤੀ ਅਗਲੇ 6 ਮਹੀਨਿਆਂ 'ਚ ਇਹ ਕਹਿੰਦੇ ਕਿ ਬਹੁਤ ਵਧੀਆ ਇੱਕ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ ਉਹਦੇ ਅਡਮਿਨਿਸਟ੍ਰੇਸ਼ਨ ਜਿਹੜਾ ਉਹ ਆਪਾਂ ਬੜਾਵਾਂਗੇ ਇੱਕ ਮੈਂ ਤਾਂ ਕੋਈ ਮੰਗ ਕੀਤੀ ਆ ਕਿ ਸਾਡਾ ਜਿਹੜਾ ਇਹ ਨਾਲਾ ਸ਼ਹਿਰ ਦਾ ਤੇ ਉਤੋਂ ਅੱਗੇ ਇੱਕ ਬੱਲੜ ਵਾਲਾ ਏਰੀਆ ਜਿਹੜਾ ਬਿਲਕੁਲ ਬਾਰਡਰ ਤੇ ਸਦਾਦੇ ਦੇ ਉੱਤੇ ਆ ਸਾਡਾ ਇਲਾਕਾ ਜਿਹੜਾ ਉੱਥੇ ਕੋਈ ਇੰਡਸਟਰੀ ਨਹੀਂ ਗਈ ਕੋਈ ਵਧੀਆ ਕਾਲਜ ਨਹੀਂ ਇਸ ਕਰਕੇ ਕਿਉਂਕਿ ਅਸੀਂ ਰੇਲਵੇ ਲਾਈਨ ਦੇ ਨਾਲ ਜੋੜ ਨਹੀਂ ਸਕੇ ਤੇ ਮੈਂ ਇਹਨਾਂ ਨੂੰ ਮੰਗ ਕੀਤੀ ਹੈ ਕਿ ਨਾਲੇ ਨੂੰ ਸਾਡੇ ਏਰੀਆ ਨੂੰ ਜਿਹੜਾ ਬੱਲਰਵਾਲ ਤੱਕ ਰੇਲਵੇ ਲਾਈਨ ਜਿਹੜੀ ਬਿਚਾਈ ਜਾਵੇ ਤੇ ਸਾਨੂੰ ਵਾਇਆ ਅਸਰ ਪੂਰੇ ਦੇਸ਼ ਦੇ ਨਾਲ ਰੇਲਵੇ ਲਿੰਕ ਜਿਹੜਾ ਉਹ ਸਾਡਾ ਕੀਤਾ ਜਾਵੇ ਉਹ ਵੀ ਇਹਨਾਂ ਨੇ ਸਿਧਾਂਤਕ ਜਿਹੜੀ ਆ ਉਹ ਗੱਲ ਜਿਹੜੀ ਉਹਦੀ ਬੰਨੀ ਹੋ ਦੇ ਇਹਨਾਂ ਨੇ ਕਿਹਾ ਕਿ ਤੇ ਕਾਰਵਾਈ ਇਹਨਾਂ ਨੇ ਅਫਸਰ ਨੂੰ ਕਿਹਾ ਕਿ ਤੇ ਸ਼ੁਰੂ ਕਰੋ ਉਹ ਤੇ ਮੈਂ ਸਮਝਦਾ ਕਿ ਜੇ ਅਸੀਂ ਉਹ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਬਿੱਟੂ ਜੀ ਦੀ ਹਿੰਮਤ ਦੇ ਨਾਲ ਕਿਉਂਕਿ ਮੈਂਕਮੈਨਾਂ ਕੋ ਜੇ ਉਹ ਕਰ ਆ ਜਾਂਦੇ ਆ ਤੇ ਸਾਡਾ ਪੰਜਾਬ ਤੇ ਸਾਡਾ ਇਲਾਕਾ ਜਿਹੜਾ ਕਾਸਟ ਤੋਂ ਤੇ ਉਸ ਏਰੀਆ ਦੇ ਵਿੱਚ 45 ਸਿੱਖ ਰਾਸ ਸਿੱਖਾਂ ਦੇ ਆ ਬਿਲਕੁਲ ਬਾਰਡਰ ਦੇ ਉੱਤੇ ਗਰੀਬ ਉਹ ਲੋਕਾਂ ਦੇ ਧਿਆ ਪੁੱਤ ਨਹੀਂ ਪੜ ਸਕੇ ਜੇ ਉੱਥੇ ਡੀਲਵੇ ਲਾਈਨ ਚੱਲੇਗੀ ਤੇ ਇਹਨਾਂ ਨੂੰ ساری ਉਮਰੋਂ ਲੋਕ ਜਿਹੜਾ ਜਾਤ ਕਦਿਆ ਕਰਨਗੇ ਉਹ ਮੈਨੂੰ ਖੁਸ਼ੀ ਹੈ ਕਿ ਮੈਂ ਆਇਆ ਤੇ ਇਹਨਾਂ ਦੇ ਮੇਰੇ ਦੋਵੇਂ ਜਿਹੜੇ ਮਾਮਲੇ ਆ ਦੋਵੇਂ ਪ੍ਰੋਜੈਕਟ ਜਿਹੜੇ ਆ ਉਹਨਾਂ ਨੂੰ ਮਤਲਬ ਹਾਂ ਪੱਕੀ ਹੰਗਾਦਾ ਦਿੱਤਾ ਉਹ ਦੋਵਾਂ ਤੇ ਕਾਰਵਾਈ ਕਰਨਾ ਜਿਹੜਾ ਉਹ ਪ੍ਰੋਸਾ ਦਿੱਤਾ ਮੈਂ ਪੰਜਾਬ ਸਰਕਾਰ ਵੱਲੋਂ ਵੀ ਆਪਣੇ ਵੱਲੋਂ ਵੀ ਅਜ ਨਾਲੇ ਹਲਕੇ ਵੱਲੋਂ ਇਨਦਾ ਬਹੁਤ ਹੀ ਧੰਨਵਾਦ ਕਰਦਾ ਹਾਂ ਤੇ ਮੈਂ ਰੀੜੀ ਦਊਂਗਾ ਜਦੋਂ ਮੈਂ ਇਹਨਾਂ ਨੂੰ ਵੀ ਪਾਪਾ ਬੁੱਢਾ ਜਾ ਬੁੱਢਾ ਸਾਹਿਬ ਜੀ ਦੀ ਸ਼ਹੀਦਗਤ ਪ੍ਰਾਪਤ ਹੋਊਗੀ ਸਾਨੂੰ ਵੀ ਅਸੀਂ ਰੋਜ਼ ਉੱਥੇ ਮੱਥਾ ਟੇਕਦੇ ਆ ਤੇ ਜਦੋਂ ਉਹਨਾਂ ਦਾ ਐਡਾ ਵਧੀਆ ਪਲੇਟਫਾਰਮ ਰੇਲਵੇ ਸਟੇਸ਼ਨ ਬਣੂਗਾ ਤੇ ਲਾਜਵੀ ਲੋਕ ਜਿਹੜਾ ਚਾਤ ਕਰਿਆ ਕਰਨਗੇ ਸੋ ਤੁਹਾਡਾ ਬਿੱਟੂ ਜੀ ਧੰਨਵਾਦ ਮੈਂ ਅਖੀਰ ਚ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਤੇ ਸਾਡੇ ਕੁਲਦੀਪ ਧਾਰੀਵਾਲ ਜੀ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇਹ ਇਸ਼ੂ ਜਿਹੜਾ ਹੈ ਉਹ ਰੇਲਵੇ ਦੇ ਧਿਆਨ ਚ ਲਿਆਂਦਾ ਬਹੁਤ ਵਿੱਚ ਵਾਸ਼ਨਾ ਮੈਂ ਕਹਿਣਾ ਇਹ ਕਮ ਅਸੀਂ ਜਲਦੀ ਤੋਂ ਜਲਦੀ ਸਿਰੇ ਚੜਾਵਾਂਗੇ ਤੇ ਅੱਗੇ ਵੀ ਕੋਈ ਵੀ ਇਸ਼ੂ ਹੈ ਜਿਹੜੇ ਪੰਜਾਬ ਦੇ ਧਾਰੀਵਾਲ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਰੇਲਵੇ ਨਾਲ ਜੁੜੀਆਂ ਸੰਬੰਧਿਤ ਜਾਂ ਹੋਰ ਸਰਕਾਰ ਪੰਜਾਬ ਸਰਕਾਰ ਜਿਹੜੀ ਵੀ ਕੋਈ ਕੋਈ ਚੀਜ਼ ਫੂਡ ਪ੍ਰੋਸੈਸਿੰਗ ਜਾਂ ਹੋਰ ਕੋਈ ਵੀ ਅਸੀਂ ਇਹਨਾਂ ਲਈ ਹਾਜ਼ਰ ਆ ਕਿਉਂਕਿ ਹੁਣੇ ਦੱਸ ਰਹੇ ਸੀ ਵੀ ਜਦੋਂ ਬਾਬਾ ਬੋਢਾ ਜੀ ਦਾ ਦਿਹਾੜਾ ਹੁੰਦਾ ਤੇ 10 ਲੱਖ ਸੰਗਤ ਆਉਂਦੀ ਆ ਤੇ ਉਹਦੇ ਲਈ ਇਹਨਾਂ ਨੇ ਆਪਦੇ ਲਈ ਨਹੀਂ ਕੁਝ ਸੰਗਤ ਲਈ ਇਹਨਾਂ ਨੇ ਸਾਰੀ ਡਿਮਾਂਡਾਂ ਰੱਖੀਆਂ ਤੇ ਇਹਨੂੰ ਉੱਥੇ ਆਉਣ ਵਾਲੇ ਦਿਨਾਂ ਵਿੱਚ ਵਿਜ਼ਿਟ ਵੀ ਕਰਾਂਗੇ ਤੁਹਾਨੂੰ ਤਾਂ ਇਹ ਵੀ ਦੱਸਣਾ ਚਾਹੁੰਦਾ ਕਿ ਕੱਲ ਹੀ ਪੰਜਾਬ ਦੇ ਮਹਾਂਕੁੰਤੀ ਸਦਾ ਭਵੰਸੇ ਮਾਨ ਜੀ ਨੇ ਉਹਨੇ 3 ਕਰੋੜ ਰੁਪਇਆ ਬਾਬਾ ਬੁੱਢਾ ਸਾਹਿਬ ਜੀ ਦੇ ਸ਼ਹਿਰ ਅੰਦਾਜ਼ ਦੇ ਪਾਸੇ ਚਾਰ ਗੇਟ ਗੇਟ ਬਣਾਉਣ ਦੀ ਬਰਾਊਂਡ ਲਈ ਪਹਿਲਾਂ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਸਮੇਂ ਚਾਰ ਗੇਟ ਸੀਗੇ ਤੇ ਹੁਣ ਵੀ ਮੈਂ ਮਹਾਂਕੁੰਤੀ ਸਾਹਿਬ ਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਉਸੇ ਲਈ ਮੰਨ ਲਈ ਤੇ ਕੱਲੋਂ ਪੈਸੇ ਦੀ ਜਰੂਰ ਹੋ ਗਿਆ ਸੋ ਤੁਸੀਂ ਅੱਜ ਇਹ ਗੱਲ ਦੇ ਦਿੱਤਾ ਕੱਲੋਂ ਉਹਨਾਂ ਪੈਸੇ ਦਿੱਤੇ ਤੇ ਸਰ ਦੇ ਮਿਲ ਕੇ ਇਹ ਦੋ ਦਾ ਹਲਕਾ ਮਤਲ ਤੁਹਾਨੂੰ ਮੈਸੇਜ ਜਾ ਦਵਾਂ। थैंक यू थैंक यू ओ थैंक यू। ਦੇਸ਼ ਦੇ ਕਿੰਦੇ ਜੀ ਰਾਜ ਮੰਤਰੀ? ਰੇਲਵੇ ਡਿਪਾਰਟਮੈਂਟ ਦੇ ਸਦਾ ਦੇ ਨੀਤ ਸਿੰਘ ਬਿੱਟੂ ਜੀ ਨੂੰ ਮਿਲ ਕੇ ਆਇਆ। ਅਰੇ ਮਾਈਕ ਇਤਨਾ ਉੱਪਰ ਕਿਉਂ ਲੈ ਜਾ ਰਹੇ ਹੋ ਯਾਰ? ਔਰ ਮੇਰੀ ਮੀਟਿੰਗ ਜਿਹੜੀ ਉਹਨਾਂ ਦੇ ਨਾਲ ਬਹੁਤ ਵਧੀਆ ਹੋਈ। ਬੜੀਆਂ ਖੁੱਲ ਕੇ ਗੱਲਾਂ ਹੋਈਆਂ। ਔਰ ਦੋ ਜਿਹੜੇ ਇਸ਼ੂ ਸੀ ਕਿ ਮੈਂ ਲੈ ਕੇ ਆਇਆ ਸੀਗਾ। ਮੇਰਾ ਜਿਹੜਾ ਵਿਧਾਨ ਸਭਾ ਹਲਕਾ ਅਮਰਸਰ ਦੇ ਵਿੱਚ ਅਜਨਾਲਾ ਬਿਲਕੁਲ ਬਾਰਡਰ ਦੇ ਉੱਤੇ ਆ। ਉਹਦਾ 라ਵੀਤ ਉਹਦੇ ਨਾਲ ਲੱਗਦਾ ਅਗਲੇ ਪਾਸੇ ਜਿਹੜਾ ਪਾਕਿਸਤਾਨ ਹੈ ਉਹ ਅਸੀਂ ਇਹ ਨਾਲੇ ਦੇ ਲੋਕ ਜਿਹੜੇ ਸਾਡੇ ਕੋਲ ਕੋਈ ਇੰਡਸਟਰੀ ਨਹੀਂ ਗਈ ਸਾਡੇ ਕੋਲ ਕੋਈ ਚੰਗੀਆਂ ਐਜੂਕੇਸ਼ਨ ਸਸਤਾਵਾਂ ਨਹੀਂ ਗਈਆਂ ਕਿਉਂਕਿ ਅਸੀਂ ਬਾਰਡਰ ਤੇ ਆ ਤੇ ਅਸੀਂ ਰੇਲਵੇ ਦੇ ਨਾਲ ਜੁੜ ਨਹੀਂ ਸਕੇ ਸਾਡਾ ਲਿੰਕ ਜਿਹੜਾ ਰੇਲਵੇ ਦੇ ਨਾਲ ਜੁੜ ਕੇ ਜਿਹੜਾ ਦੇਸ਼ ਦੇ ਨਾਲ ਬਣਨਾ ਸੀਗਾ ਉਹ ਹੁਣ ਤੱਕ ਬਣ ਨਹੀਂ ਸਕਿਆ ਸੋ ਮੈਂ ਬਿੱਟੂ ਜੀ ਨੂੰ ਬੇਨਤੀ ਕੀਤੀ ਕਿ ਇੱਕ ਤੇ ਸਾਡਾ ਜਿਹੜਾ ਜਦੋਂ ਹਿੰਦ ਪਾਕ ਜਿਹੜਾ ਇੱਕ ਦੇਸ਼ ਸੀਗਾ ਉਸ ਸਮੇਂ ਅਜਨਾਲੇ ਤੋਂ ਅੱਗੇ ਇੱਕ ਬੱਲਰਵਾਲ ਕਸਬਾ ਅਵਾਸ ਸਿੱਖ ਪਤਾ ਦੀ ਦਾ ਉਹ ਕਸਬਾ ਔਰ ਉਹ ਕਸਬਾ ਜਿਹੜਾ ਬੜਾ ਉਸ ਸਮੇਂ ਵਪਾਰਕ ਕੇਂਦਰ ਸੀਗਾ ਵਪਾਰੀਆਂ ਦਾ ਘਟ ਸੀਗਾ ਉੱਥੋਂ ਤੱਕ ਮੈਂ ਇਹਨਾਂ ਨੂੰ ਕਿਹਾ ਕਿ ਰੇਲਵੇ ਲਾਈਨ ਜਿਹੜੀ ਬਣਾਈ ਜਾਵੇ ਅੰਮ੍ਰਿਤਸਰ ਤੋਂ ਅਜਨਾਲਾ ਬੱਲਰਵਾਲ ਰੇਲਵੇ ਲਾਈਨ ਪੜਾਈ ਜਾਵੇ ਤਾਂ ਜੋ ਬਾਰਡਰ ਦੇ ਉੱਤੇ ਅਦਜੋਗ ਲੱ ਸਕੇ ਬਾਰਡਰ ਦੇ ਉੱਤੇ ਬਾਸਮਤੀ ਜਿਹੜੀ 라ਵੀ ਦੇ ਕੰਡੇ ਦੇ ਉੱਤੇ ਸਾਡਾ ਸਭ ਤੋਂ ਜ਼ਿਆਦਾ ਸਾਡੀ ਜ਼ਮੀਨ ਕਣਕ ਪੈਦਾ ਕਰਦੀ ਹੈ ਸਾਡੀ ਜ਼ਮੀਨ ਜਿਹੜਾ ਸਭ ਤੋਂ ਜ਼ਿਆਦਾ ਝੋਨਾ ਪੈਦਾ ਕਰਦੀ ਹੈ ਸਭ ਤੋਂ ਜ਼ਿਆਦਾ ਗੰਨਾ ਪੈਦਾ ਕਰਦੀ ਹੈ ਸਭ ਤੋਂ ਜ਼ਿਆਦਾ ਦੁੱਧ ਪੈਦਾ ਕਰਦੀ ਹੈ ਜਿਹੜੀ ਵੀ ਚੀਜ਼ ਅਸੀਂ ਬੀਜਦੇ ਹਾਂ ਸਬਜ਼ੀਆਂ ਪੈਦਾ ਕਰਦੀਆਂ ਤੇ ਅਸੀਂ ਇਸ ਕਰਕੇ ਮਾਰ ਖਾ ਜਾਂਦੇ ਹਾਂ ਕਿ ਅਸੀਂ ਰੇਲਵੇ ਦੇ ਦਾਈ ਬਲਤ ਸਾਡੇ ਜਿਹੜੇ ਸਹੂਲਤਾਂ ਮਿਲਦੀਆਂ ਉਹ ਸਾਨੂੰ ਹੁਣ ਤੱਕ ਨਹੀਂ ਮਿਲੀਆਂ ਸੋ ਉਹਨਾਂ ਨੇ ਮੰਨਿਆ ਉਹਨਾਂ ਦੇ ਅਫਸਰ ਜਿਹੜੇ ਸੱਦਿਆ ਸੀਗਾ ਉਹਨਾਂ ਨੂੰ ਕਿਹਾ ਕਿ ਇਹਦੇ ਤੇ ਤੁਸੀਂ ਸ਼ੁਰੂ ਕਰੋ ਕਿ ਆਪਾਂ ਵੱਕਹੀ ਦੂਜਾ ਜਿਹੜਾ ਕਿਉਂਕਿ ਬਾਰਡਰ ਹੈ ਦੇਸ਼ ਦੀ ਸੱਖਿਆ ਦਾ ਸਵਾਲ ਹੈ ਸਾਡੇ ਪੀਐਸਫ ਦੇ ਜਵਾਨ ਪੈਦਾ ਮਿਲਟਰੀ ਫੋਰਸ ਸਾਡੀ ਫੌਜ ਜਿਹੜੀ ਹੈ ਉੱਥੇ ਲੱਗੀ ਹੁੰਦੀ ਹੈ ਤਾਂ ਉਹਨਾਂ ਦੇ ਵੀ ਸਜੋ ਸਮਾਨ ਢੋਣ ਵਾਸਤੇ ਕੋਈ ਰਸਤਾ ਨਹੀਂ ਘੱਟ ਉਹ ਵੀ ਜਦੋਂ ਕਿਤੇ ਔਖਾ ਟਾਈਮ ਆਉਂਦਾ ਜਦੋਂ ਦੇਸ਼ 'ਤੇ ਲੋਡ ਪੈਂਦੀ ਹੈ ਉਹਨਾਂ ਨੂੰ ਉਹ ਬੜਾ ਔਖਾ ਉੱਥੋਂ ਤੱਕ ਉਹਨਾਂ ਲਈ ਵੀ ਜਾਣਾ ਹੋ ਜਾਂਦਾ ਸੋ ਦੇਸ਼ ਦੀ ਰੱਖਿਆ ਨੂੰ ਮੁੱਖ ਰੱਖ ਕੇ ਸਾਡੇ ਅਧਿయోగਾਂ ਨੂੰ ਸਾਡੀ ਐਜੂਕੇਸ਼ਨ ਨੂੰ ਸਾਡੇ ਮੈਡੀਕਲ ਸਹੂਲਤਾਂ ਨੂੰ ਸਾਡੀਆਂ ਸਾਰੀਆਂ ਹੀ ਬਜਾਦੀ ਲੋੜਾਂ ਨੂੰ ਬੁਖ ਖਾ ਕੇ ਸਾਨੂੰ ਰੇਲਵੇ ਦੇ ਨਾਲ ਜਿਹੜਾ ਜੋੜਿਆ ਜਾਵੇ ਉਹ ਗੱਲ ਮੇਰੀ ਉਹਨਾਂ ਨੇ ਮੰਨੀ ਆ। ਦੂਜੀ ਮੈਂ ਉਹਨਾਂ ਨੂੰ ਕਿਹਾ ਕਿ ਜਿਹੜਾ ਵਿਧਾਨ ਸਭਾ ਹਲਕਾ ਇਹ ਨਾਲੇ ਤਾਂ ਇੱਕ ਕਸਬਾ ਰਮਦਾਸ ਹੈ ਜਿਹੜਾ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਹੈ ਕਰਤਾਰਪੁਰ ਸਾਹਿਬ ਦੇ ਬਿਲਕੁਲ ਲੱਗੇ ਆ। ਸਾਡੇ ਮਤਲਬ ਜਿਹੜੇ ਹਰਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਉਹਨਾਂ ਦਾ ਅੰਤਮ ਸਥਾਨ ਹੈ ਉਹਦੇ ਉੱਥੇ ਬਹੁਤ ਵੱਡਾ ਸਾਲ ਬਾਅਦ ਮੇਲਾ ਲੱਗਦਾ ਉਦਾਂ ਵੀ ਰੋਜ਼ ਹਜ਼ਾਰਾਂ ਲੋਕ ਉੱਥੇ ਮੱਥਾ ਟੇਕਣ ਜਾਂਦੇ ਆ ਹੁਣ ਵੀ ਆ 21 22 23 ਦੇ ਲੱਗੇ ਉਹ ਮੇਲਾ ਹੋਊਗਾ ਔਰ ਲੱਖਾਂ ਲੋਕ ਆਉਣਗੇ ਉੱਥੇ ਰੇਲਵੇ ਸਟੇਸ਼ਨ ਜਿਹੜੀ ਡੇੜਾ ਬਾਬਾ ਨਾਨਕ ਕੰਮਸਾ ਰੇਲ ਚੱਲਦੀ ਆ ਉਹਦਾ ਮਤਲਬ ਰੇਲਵੇ ਸਟੇਸ਼ਨ ਜਿਹੜਾ ਉਹ ਖਰਾਬ ਹੋ ਗਿਆ ਡਿੱਗ ਪਿਆ ਇੱਕ ਸਾਹਬ ਦਾ ਬਿਲਕੁਲ ਇੱਕ ਮੈਂ ਉਹਨਾਂ ਨੂੰ ਉਹ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ ਉਹ ਰੇਲਵੇ ਸਟੇਸ਼ਨ ਜਿਹੜਾ ਉਹ ਬਣਾਇਆ ਜਾਵੇ ਉਹ ਵੀ ਉਹਨਾਂ ਨੇ ਸਦਾਨਤਕ ਮਨਜ਼ੂਰੀ ਜਿਹੜੀ ਦਿੱਤੀ ਕਿ ਇਹ ਤਾਂ ਵੀ ਬਣਾਵਾਂਗੇ ਉਹਦੇ ਇੱਥੋਂ ਤੱਕ ਉਹਨਾਂ ਨੇ ਅਫਸਰਾਂ ਨੇ ਉਹਨਾਂ ਨੇ ਕਿਹਾ ਕਿ ਅਗਲੇ 6 ਮਹੀਨਿਆਂ ਦੇ ਵਿੱਚ ਇਹਨੂੰ ਜਿਹੜਾ ਕੰਪਲੀਟ ਕਰਾਂਗੇ ਇੱਕ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੀ ਇਹ ਰੇਲ ਜਾਂਦੀ ਅਡੇ ਦਾ ਬਾਬਾ ਨਾਨਕ ਇਹਦੇ ਨਾਲ ਜਿਹੜਾ ਤੁਸੀਂ ਏਸੀ ਕੋਚ ਜਿਹੜੇ ਉਹ ਲਾਏ ਜਾਣ ਕਿਉਂਕਿ ਜਿਹੜੇ ਲੋਕ ਬੰਬਈ ਜਾਂ ਜਿਹੜੇ ਬਾਅਦਲੇ ਦੂਜੇ ਸਟੇਟਾਂ ਤੋਂ ਜਾਂਦੇ ਆ ਟ੍ਰੇਨ ਦੇ ਥ्रू ਅੰਬਾਲਸਰ ਸਹਿਤ ਕਪਤਾਲਪੁਰ ਜਾਣਾ ਚਾਹੁੰਦੇ ਆ ਉਹਨਾਂ ਨੂੰ ਇਸ ਰੇਲ ਦੇ ਵਿੱਚ ਸਹੂਲਤ ਮਿਲੇ ਕਿਉਂਕਿ ਰੇਲ ਦੇ ਦਾ ਬਾਬਾ ਨਾਨਕ ਜਾਂਦੀ ਆ ਤੇ ਇਹਦੇ ਨਾਲ ਇੱਕ ਏਸੀ ਕੋਚ ਜਿਹੜਾ ਲਾਇਆ ਜਾਵੇ ਉਦੋਂ ਦੇ ਟਾਈਮ ਜਿਹੜੇ ਉਹ ਚਾਰ ਟਾਈਮ ਦਿਹਾੜੀ ਤੇ ਜਾਂਦੀ ਉਹਦੇ ਮੈਂ ਟਾਈਮ ਇੰਦਾਂ ਨੂੰ ਕਿਹਾ ਕਿ ਛੇ ਟਾਈਮ ਘਟੋ ਘੱਟ ਜਿਹੜੇ ਉਹ ਕੀਤੇ ਜਾਣ ਔਰ ਇੱਕ ਉਹਦਾ ਬੇਕਾ ਬਿਲਕੁਲ ਅਮਸਾ ਬਾਈਪਾਸ ਦੇ ਉੱਤੇ ਆ ਉੱਥੋਂ ਤੱਕ ਉਹ ਟ੍ਰੇਨ ਆਉਂਦੀ ਇੱਕ ਟਾਈਮ ਉਹਦਾ ਅਮਸਾ ਰੇਲਵੇ ਸਟੇਸ਼ਨ ਤੱਕ ਆਉਂਦਾ ਇੱਕ ਮੈਂ ਉਹ ਇੰਦਾਂ ਨੂੰ ਕਿਹਾ ਕਿ ਉਹਦੇ ਸਾਦੇ ਤੇ ਸਾਦੇ ਟਾਈਮ ਜਿਹੜਿਆ ਉਹਨੂੰ ਅਮਸਾ ਰੇਲਵੇ ਸਟੇਸ਼ਨ ਤੱਕ ਜੋੜਿਆ ਜਾਵੇ ਤਾਂ ਜੋ ਜਿਹੜੇ ਲੋਕਾਂ ਨੇ ਦਿੱਲੀ ਜਾਣ ਲਈ ਦੂਜੀਆਂ ਦੂਜੇ ਸੂਬਿਆਂ ਦੀ ਬਾਹਰ ਜਾਣ ਲਈ ਟ੍ਰੇਨਾਂ ਫੜਨੀਆਂ ਉਹ ਲੋਕਾਂ ਨੂੰ ਸਿੱਧਾ ਮਤਲਬ ਜਿਹੜਾ ਉੱਥੋਂ ਤੱਕ ਉਹ ਟ੍ਰੇਨ ਆਉਣੀ ਚਾਹੀਦੀ ਉਹ ਵੀ ਗੱਲ ਉਹਨਾਂ ਨੇ ਮੇਰੀ ਮੰਨ ਲਈ ਕਿ ਬਿਲਕੁਲ ਤੁਸੀਂ ਤੁਹਾਡੀ ਮੰਗ ਹੈ ਕਿ 5 ਕਿਲੋਮੀਟਰ ਪਿੱਛੇ ਟ੍ਰੇਨ ਕੋ ਖਲੋ ਜਾਂਦੀ ਹੈ ਸੋ ਇਹ ਮੰਗਾ ਮੈਂ ਲੈ ਕੇ ਆਇਆ ਸੀਗਾ ਮੈਂ ਬਿੱਟੂ ਜੀ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰਾ ਬਹੁਤ ਹੀ ਧਿਆਨ ਦੇ ਨਾਲ ਗੱਲ ਸੁਣੀ ਆ ਉਹਨਾਂ ਨੂੰ ਮੈਂ ਇਹ ਵੀ ਦੱਸਿਆ ਕਿ ਬੀਤੇ ਕੱਲ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰਮਦਾਸ ਜੀ ਦੀ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਘਰ ਆ ਉਹਦੇ ਚਾਰ ਚੁਪੇ ਦੇ ਸ਼ਹਿਰ ਦੇ ਚਾਰ ਜਿਹੜੇ ਗੇਟ ਬਾਬਾ ਜੀ ਦੇ ਨਾਂ ਦੇ ਉੱਤੇ ਬਣਾਉਂਦੇ ਸਾਨੂੰ ਪੈਸੇ ਜਿਹੜੇ ਦਿੱਤੇ ਆ ਸੋ ਕੱਲ ਸੀਐਮ ਸਾਹਿਬ ਨੇ ਕਿਰਪਾ ਕੀਤੀ ਆ ਉਹ ਅੱਜ ਬਿੱਟੂ ਜੀ ਨੇ ਮਲਾਂਜ ਕੇਂਦਰੀ ਮੰਤਰੀ ਜੀ ਨੇ ਜਿਹੜਾ ਉਹ ਕਹਿਆ ਕਿ ਅਸੀਂ ਰੇਲਵੇ ਸਟੇਸ਼ਨ ਬਣਾਵਾਂਗੇ ਸੋ ਮੈਂ ਸਮਝਦਾ ਕਿ ਅਸੀਂ ਅਜ ਨਾਲੇ ਵਾਲੇ ਸਾਡੇ ਸਾਦਾ ਡੇਰਾ ਬਾਬਾ ਨਾਨਕ ਗਰਦਾਸਪੁਰ ਸਾਰਾ ਜਿੱਦਾਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਦਾ ਹੁੰਦਾ ਸਭ ਲਈ ਬੀਤੇ ਕੱਲ ਤੇ ਅੱਜ ਦਾ ਦਿਨ ਜਿਹੜਾ ਬੜਾ ਇਤਿਹਾਸਕ ਦਿਨ ਆ ਕਿ ਦੋਵੇਂ ਦਿਨਾਂ ਦੇ ਵਿੱਚ ਹੀ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਅੱਜ ਕਿੰਦਰੀ ਮੰਤਰੀ ਸਾਹਿਬ ਨੇ ਜਿਹੜਾ ਸਾਡੀਆਂ ਮੰਗਾਂ ਜਿਹੜੀਆਂ ਮੰਦੀਆਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਨੇ ਬੜਾ ਲੰਮਾ ਟਾਈਮ ਦਿੱਤਾ ਧੰਨਵਾਦ ਕਰਦਾ ਕਿ ਉਹਦਾ ਪੂਰੇ ਗੌਰ ਦੇ ਨਾਲ ਸੁਣੀਆਂ ਦੋ ਜਲਦੀ ਇਹਨਾਂ ਮੰਗਾਂ ਨੂੰ ਜਿਹੜਾ ਉਹ ਪੂਰਾ ਕਰੇ